ਪੁੱਛ ਲਓ।
ਬਈ ਆਈਓ ਨੂੰ ਪਤਾ।
ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ, ਹਨਾ? ਪਤਾ ਹੀ ਨਹੀਂ। ਦਾਰੂ ਨਹੀਂ ਪੀ ਕੇ ਸਿੱਧੀ ਗੱਲ ਕਰ ਸਾਡੇ ਤੇ ਮੈਂ ਕਿਤੇ ਪਤਾ ਨਹੀਂ ਲੱਗਿਆ। ਇੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੂਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਮੈਂ ਕ੍ਰਿਮੀਨਲ ਹੋ ਗਿਆ। ਹਾਂ, ਕੋਈ ਚੋਰੀ ਕੀਤੀ? ਹਾਂ। ਉਹ ਯਾਰ ਕੁਛ ਨਹੀਂ ਹੋਇਆ, ਫੈਕਟਰੀ ਦਾ ਮਾਲਕ ਸੀਗਾ ਇਹ ਕੋਈ, ਹਨਾ? ਉਹਨੇ ਉਹਦੇ ਫੈਕਟਰੀ 'ਚ ਮੈਂ ਕੰਮ ਕਰਦਾ ਸੀਗਾ, ਇਹਨੇ ਨਜਾਇਜ਼ ਧੱਕੇ ਨਾਲ ਫੜਿਆ, ਕੁੱਟਿਆ, ਮਾਰਿਆ, ਸੱਟਾਂ ਮਾਰੀਆਂ ਮੇਰੇ, ਹਨਾ? ਪਤਾ ਹੀ ਨਹੀਂ। ਇਹਨੂੰ ਪੁੱਛੋ ਕਾਹਦੇ ਲਈ ਫੜਿਆ, ਪੁੱਛ ਲਓ।
ਬਈ ਆਈਓ ਨੂੰ ਪਤਾ।
ਕੁਛ
ਕਿਹੜੇ ਥਾਣੇ ਤੋਂ ਲੈ ਕੇ ਆਏ?
ਕਿਹੜੇ ਥਾਣੇ ਲੈ ਕੇ? ਚੌਕੀ ਤੋਂ ਲਿਆ ਬਾਈ ਜੀ।
ਉਹ ਯਾਰ ਜਾਣ ਕੇ ਝੂਠ ਬੋਲਦੇ ਨੇ। ਇਹਨਾਂ ਨੇ ਇੰਨਾ ਦਾਰੂ ਨਹੀਂ ਪੀ ਕੇ ਸਿੱਧੀ ਗੱਲ ਕਰ ਸਾਡੇ ਤੇ ਮੈਂ ਕਿਤੇ ਪਤਾ ਨਹੀਂ ਲੱਗਿਆ।
ਖੜ ਜਾ।
ਸਮਝ ਗਿਆ?
ਖੜ ਜਾ।
ਇਹਨੇ ਇੰਨਾ ਕੁੱਟਿਆ, ਜਿਹੜਾ ਫੈਕਟਰੀ ਦਾ ਮਾਲਕ ਸੀਗਾ, ਜਿਹੜਾ ਇਹਨੇ ਫੈਕਟਰੀ ਦੇ ਮਾਲਕ ਨੇ ਇਹਨੇ ਕੁੱਟਿਆ।
ਨਹੀਂ, ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ ਜੀ?
ਚੁੱਪ। ਤਿੰਨ ਬੰਦੇ ਆਏ ਸੀ।
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ?
ਇਹ ਤਿੰਨੇ ਜਾਣੇ ਸੀਗੇ ਇਹ। ਤਿੰਨੇ ਜਾਣੇ ਸੀਗੇ ਇਹ।
ਫੈਕਟਰੀ ਦੇ ਮਾਲਕ ਨੇ ਕਿਉਂ ਕੁੱਟਿਆ?
ਇਹਨਾਂ ਨੇ ਕੁੱਟਿਆ, ਇਹ ਨਾਲ ਰਲੇ ਹੋਏ ਸੀ ਜਾਣ ਕੇ।
ਨਹੀਂ, ਤੇਰੇ ਨਾਲ ਕੋਈ ਦੁਸ਼ਮਣੀ ਸੀ?
ਕੋਈ ਦੁਸ਼ਮਣੀ ਨਹੀਂ।
ਮਾਲਕ ਦੀ ਕੋਈ?
ਉੱਥੇ ਮੈਂ ਕੰਮ ਕਰਦਾ ਸੀ, ਕਿਤੇ ਮਾੜੀ ਮੋਟੀ ਗਾਲ ਗੂਲ ਹੋ ਗਈ, ਨਿਕਲ ਗਈ, ਪਰ ਇਹ ਥੋੜੀ ਮੈਂ ਕ੍ਰਿਮੀਨਲ ਹੋ ਗਿਆ। ਹਾਂ, ਕੋਈ ਚੋਰੀ ਕੀਤੀ? ਹਾਂ।
ਤੁਹਾਨੂੰ ਪਤਾ ਬਾਈ ਜੀ।
ਤੂੰ ਦੱਸ, ਸਾਹਮਣੇ ਦੱਸ।
ਆਈਓ ਕਿਹੜੇ? ਆਈਓ ਸਾਹਿਬ ਕਿਹੜੇ?
ਸਾਹਮਣੇ ਏਦਾਂ ਏਦਾਂ ਨਹੀਂ, ਏਦਾਂ ਨਹੀਂ, ਏਦਾਂ ਮੈਂ ਜਾਣਾ ਹੀ ਨਹੀਂ, ਜਾਣਾ ਨਹੀਂ। ਕਿਹੜੇ ਚੱਕਰ 'ਚ? ਕਿਹੜੇ ਚੱਕਰ?
ਪਿੱਛੇ ਆ ਜਾ ਯਾਰ ਮੈਂ
ਭਾਜੀ ਕਿਹੜੇ?
ਇਹ ਕਹਿੰਦਾ ਮੈਂ ਕਾਹਦੇ ਲਈ, ਕਾਹਦੇ ਲਈ?
ਇੱਕ ਮਿੰਟ।
ਤਸਵੀਰਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਰੌਲਾ ਹੋ ਰਿਹਾ।
ਇਹ ਕਹਿੰਦਾ ਮੈਂ ASI ਆ, ਇੱਥੇ ਆ ਕੇ ਪਤਾ ਲੱਗਿਆ ਹੌਲਦਾਰ ਆ ਇਹ।
ਹਾਂ।
ਇੱਥੇ ਆ ਕੇ ਪਤਾ ਲੱਗਿਆ।
ਤੂੰ ਨਾ ਕਰ ਤਮਾਸ਼ਾ।
ਦੱਸ ਫਿਰ ਕਿਹੜਾ ਪਰਚਾ ਪਾਇਆ, ਕਿਉਂ ਫੜਿਆ, ਦੱਸੋ ਦੱਸੋ।
ਮੁਲਾਜ਼ਮਾਂ ਵਿਚਾਲ
ਬੋਲਣ ਤਾਂ ਦੇਗਾ।
ਦੱਸੋ, ਬੋਲ ਬੋਲ ਫਿਰ।
ਉਹਦੇ ਵਿੱਚ ਜਿਹੜਾ ਆ ਕੋਈ ਤਕਰਾਰ ਹੁੰਦੀ ਹੈ।
ਬੰਦੇ ਬੁਲਾਓ ਯਾਰ ਬਾਈ।
ਵਿਅਕਤੀ ਜਿਹੜਾ ਜਿਹਨੂੰ ਲੈ ਕੇ ਆਇਆ ਗਿਆ
ਚੱਲਦੇ ਆ।
ਬੁਲਾਓ ਚੌਂਕੀ ਤੇ ਬੁਲਾਓ ਯਾਰ।
ਬੁਲਾਓ ਇਹਨੇ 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 ਡੇਢ ਘੰਟਾ ਹੋ ਗਿਆ ਤਮਾਸ਼ਾ ਕੀਤਾ ਇਹਨੇ।
ਭਾਜੀ ਇਹਨਾਂ ਨੇ ਕੁੱਟਿਆ, ਸੱਟਾਂ ਮਾਰੀਆਂ, ਆ ਦੇ।
ਚੱਲੀਏ ਹੁਣ।
ਆ ਦੇ, ਆ ਮਾਰੀਆਂ।
ਉਹ ਤੂੰ ਡਰਾਮਾ ਮਤ ਕਰ।
ਕਹਾਂ ਦੱਸਣੀਆਂ ਨੇ ਮੈਂ।
ਚੱਲ ਵੇ ਚੌਂਕੀ ਹੁਣ, ਬਸ ਹੁਣ ਦੱਸ ਤਾਂ।
ਹੁਣ ਜਾ ਕੇ ਇਹਨਾਂ ਨੇ ਭਾਜੀ ਫੇਰ ਮਾਰਨੀਆਂ ਇਹਨਾਂ ਨੇ ਜਾ ਕੇ ਫੇਰ ਮਾਰਨੀਆਂ।
ਇਹਨਾਂ ਨੂੰ।
ਮੈਂ ਦੱਸਦਾ ਸਰ ਕੀ ਗੱਲ ਹੈ।
ਤੁਹਾਡਾ ਕਿਹੜੀ ਚੌਂਕੀ ਦਾ?
ਮੇਰਾ ਨਾਮ ਹਰਪ੍ਰੀਤ ਸਿੰਘ ਆ।
ਇਹਨੂੰ ਚੁੱਪ ਕਰਾਓਗੇ ਪਹਿਲਾਂ।
ਸਰ, ਕੀ ਨਾਮ ਹੈ ਤੁਹਾਡਾ ਜੀ?
ਸਰ, ਮੈਂ ਚੌਂਕੀ ਗਿਆਸਪੁਰਾ ਤੋਂ ਮੁੰਸ਼ੀ ਹੈਗਾ ਜੀ, ਹੌਲਦਾਰ ਦੀਪਕ ਹੈ ਮੇਰਾ ਨਾਮ। ਸਰ, ਸਾਨੂੰ ਇੱਕ ਦਰਖਾਸਤ ਆਈ ਸੀ ਫੈਕਟਰੀ ਵੱਲੋਂ ਸਰ, ਉਹਦੇ ਵਿੱਚ ਸਰ ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਕਿ ਇਹਨੇ ਗਾਲੀ ਗਲੋਚ ਕਰਦਾ ਮੈਨੇਜਰ ਸਾਹਿਬ ਦੇ ਨਾਲ।
ਭਾਜੀ ਗਾਲੀ
ਜਿਸ ਸੰਬੰਧ ਨਾਲ ਨੂੰ ਬੁਲਾਇਆ ਗਿਆ ਸੀ ਫੋਨ ਤੇ, ਇੰਟੀਮੇਸ਼ਨ ਦਿੱਤਾ ਗਿਆ ਸੀ ਕਿ ਚੌਂਕੀ ਆ ਆ ਕੇ ਤੈਨੂੰ ਆਹ ਦੀ ਗੱਲ ਦੱਸ ਜੋ ਵੀ ਹੈ।
ਏਦਾਂ ਹੀ
ਸਰ, ਇੱਕ ਵਾਰੀ
ਇੱਥੇ ਧੱਕਾ ਕਰਦਾ ਇਹ।
ਇੱਕ ਮਿੰਟ ਰੁਕ ਜਾਓ ਸਰ।
ਇੱਥੇ ਧੱਕਾ ਕਰਦਾ ਇਹ।
ਮੈਂ ਸਾਰੀ ਗੱਲ ਦੱਸਦਾ ਪਿਆ, ਮੈਂ ਦੱਸਦਾ।
ਖੜ ਜਾ, 2 ਮਿੰਟ ਖੜ ਜਾ।
ਚਲ ਆਇਆ।
ਮੈਂ ਨਹੀਂ ਆਉਣਾ, ਉਹ ਗੱਲ ਦੱਸ ਲੈਣ ਦੇ।
ਦੱਸਦਾ ਪਿਆ।
ਮੈਂ ਜਾਣਾ ਹੀ ਨਹੀਂ, ਇਦਾਂ ਨਹੀਂ ਮੈਂ ਜਾਣਾ।
ਦੱਸਦਾ ਪਿਆ ਮੇਰਾ।
ਮੇਰੇ ਘਰੇ ਫੋਨ ਕਰਾਉਣ।
ਕੀ ਨਾਮ ਹੈ ਤੁਹਾਡਾ ਜੀ?
ਮੇਰਾ ਨਾਮ ਹਰਪ੍ਰੀਤ ਸਿੰਘ।
ਤੁਹਾਨੂੰ ਕਿਹੜੇ ਕੇਸ ਫੜਿਆ ਉਹਨਾਂ ਨੇ?
ਪਤਾ ਹੀ ਨਹੀਂ।
ਕਿੱਥੇ ਕੰਮ ਕਰਦੇ ਹੋ, ਕਿੱਥੇ ਰਹਿੰਦੇ?
ਮੈਂ ਫੈਕਟਰੀ ਗਿਆਸਪੁਰ ਇੱਥੇ ਰਹਿਣਾ, ਸ਼ਿਮਲਾਪੁਰੀ। ਉੱਥੋਂ ਇਹਨਾਂ ਘਰੇ ਜਾ ਕੇ ਚੱਕਿਆ ਇਹਨਾਂ ਨੇ ਨਜਾਇਜ਼ ਹੀ। ਕਹਿੰਦੇ ਗਾਲੀ ਗਲੋਚ ਕੀਤੀ, ਗਾਲੀ ਗਲੋਚ ਕੀਤੀ। ਇਹਦਾ ਕੋਈ ਕ੍ਰਿਮੀਨਲ ਥੋੜੀ ਆ ਮੈਂ।
ਕਿਹਦੇ ਨਾਲ ਗਾਲੀ ਗਲੋਚ ਕੀਤੀ?
ਹੈਂ, ਕਹਿੰਦੇ ਫੈਕਟਰੀ ਦੇ ਮਾਲਕ ਨਾਲ। ਫੈਕਟਰੀ ਦਾ ਮਾਲਕ ਆਇਆ, ਨਾਲ ਇਹ ਆਇਆ, ਇਹਨਾਂ ਨੇ ਮੈਨੂੰ ਗੱਡੀ 'ਚ ਕੁੱਟਿਆ ਪਹਿਲਾਂ ਬਥੇਰਾ। ਪਿਸਟਲ ਦਿਖਾਇਆ ਮੈਨੂੰ, ਇੱਕ ਮਿੰਟ। ਪਿਸਟਲ ਦਿਖਾਇਆ ਨੇ, ਕਹਿੰਦਾ ਤੇਰੀ ਗੋਲੀਆਂ ਤੇਰੀ ਜੇ ਬੋਲਿਆ।
ਕੌਣ ਕਹਿੰਦਾ ਜੀ?
ਇਹ ਕਹਿੰਦਾ।
ਅੱਛਾ, ਇਹ ਮੁਲਾਜ਼ਮ ਕਹਿੰਦਾ।
ਹਾਂ, ਕਹਿੰਦਾ ਗੋਲੀਆਂ ਬਾੜੂ। ਮੈਂ ਕਿਹਾ ਠੀਕ ਆ। ਹਾਂ, ਮੈਂ ਚੁੱਪ ਕਰਕੇ ਬਹਿ ਗਿਆ।
ਅੱਛਾ, ਕੁੱਟਮਾਰ ਤੁਹਾਡਾ ਨਿਸ਼ਾਨ ਕਿੰਨੇ ਕੁੱਟਮਾਰ ਕੀਤੀ?
ਇਹਨੇ ਕੀਤੀ, ਇਹ ਆ ਫੈਕਟਰੀ ਦਾ ਮਾਲਕ ਸੀ। ਇਹਨਾਂ ਨੇ ਕੁੱਟਮਾਰ ਕੀਤੀ ਆ।
ਕੁੱਟਮਾਰ ਕਿੱਥੇ ਹੋਈ ਆ?
ਰਾਹ ਜੀ, ਰਸਤੇ 'ਚ ਖਿੱਚਦਾ, ਕਹਿੰਦੇ ਦੱਸ ਲੈਣ ਦੇ।
ਬਸ ਆਇਆ ਹੁਣ।
ਦੱਸ ਲੈਣ ਦੇ। ਇੱਕ ਮਿੰਟ ਗੱਲ ਸੁਣੋਗੇ?
ਹਲੋ, ਆ ਯਾਰ, ਆ ਯਾਰ।
ਬੋਲੋ ਬੋਲੋ, ਤੁਸੀਂ ਬੋਲੀ ਜਾਓ।
ਭਾਜੀ, ਨੰਬਰ ਲੈ ਲਿਓ ਇੱਕ।
ਹਾਂਜੀ, ਬੋਲੋ, ਤੁਸੀਂ ਬੋਲੀ ਜਾਓ।
ਬੋਲੀ ਚਲੋ, ਬੋਲੀ ਚਲੋ।
ਵਿੱਚ ਬੈਠ।
ਬੋਲੋ ਬੋਲੋ ਬੋਲੋ। ਇੱਕ ਨੰਬਰ ਲਿਖਿਓ।
ਪਿੱਛੇ ਆ ਜਾ ਯਾਰ, ਪਿੱਛੇ ਆ ਜਾ।
ਇਦਾਂ ਨਹੀਂ ਬਹਿਣਾ ਭਾਜੀ, ਨੰਬਰ ਲਿਖਿਓ ਇੱਕ। ਇਦਾਂ ਕਰ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਨੌਜਵਾਨ ਦੇ ਵੱਲੋਂ ਜਿਹੜੇ ਐਲੀਗੇਸ਼ਨ ਮੁਲਾਜ਼ਮਾਂ ਦੇ ਉੱਤੇ ਲਗਾਏ ਜਾ ਰਹੇ ਨੇ ਕਿ ਮੁਲਾਜ਼ਮਾਂ ਨੇ ਮੇਰੇ ਨਾਲ ਕੁੱਟਮਾਰ ਕੀਤੀ ਹੈ।
ਨਜਾਇਜ਼ ਕਰ ਰਹੇ ਨੇ।
ਸੋ ਮੈਡੀਕਲ ਕਰਾਉਣ ਦੇ ਲਈ ਇਸ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਲਿਆਂਦਾ ਗਿਆ ਸੀਗਾ।
ਫੈਕਟਰੀ ਵਾਲੇ 10,000।
ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਨੌਜਵਾਨ ਦੇ ਵੱਲੋਂ ਐਲੀਗੇਸ਼ਨ ਲਾਏ ਜਾ ਰਹੇ ਕਿ ਫੈਕਟਰੀ ਵਾਲੇ ਦੇ ਨਾਲ ਰਲ ਕੇ ਪੁਲਿਸ ਵਾਲਿਆਂ ਨੇ ਰਸਤੇ ਦੇ ਵਿੱਚ ਕੁੱਟਮਾਰ ਕੀਤੀ ਹੈ, ਪਰ ਪੁਲਿਸ ਵਾਲੇ ਇਸ ਨੌਜਵਾਨ ਨੂੰ ਗੱਡੀ ਦੇ ਵਿੱਚ ਬਿਠਾ ਰਹੇ ਆ, ਪਰ ਪੁਲਿਸ ਜਿਹੜਾ ਨੌਜਵਾਨ ਹੈ ਗੱਡੀ ਦੇ ਵਿੱਚ ਨਹੀਂ ਬੈਠ ਰਿਹਾ।
ਤੂੰ ਤਮਾਸ਼ਾ ਦੇਖੀ ਜਾਂਦਾ ਯਾਰ।
ਪਰ ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਦੇ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੰਗਾਮਾ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਹੋ ਰਿਹਾ। ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਸ ਨੌਜਵਾਨ ਦੇ ਵੱਲੋਂ ਇਨਸਾਫ ਦੀ ਜਿਹੜੀ ਗੁਹਾਰ ਹੈ ਉਹ ਲਗਾਈ ਜਾ ਰਹੀ ਹੈ। ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਗਿਆ ਸੀਗਾ, ਪਰ ਨੌਜਵਾਨ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਨੇ। ਜਿਹੜੇ ਪੁਲਿਸ ਅਧਿਕਾਰੀ ਨੇ ਉਹਨਾਂ ਨਾਲ ਵੀ ਜ਼ਰੂਰ ਗੱਲਬਾਤ ਕਰਾਂਗੇ। ਨੌਜਵਾਨ ਦਾ ਇਹ ਕਹਿਣਾ ਹੈ ਕਿ ਜਿਹੜੇ ਫੈਕਟਰੀ ਦੇ ਮਾਲਕ ਨੇ, ਓਨਰ ਨੇ, ਉਹਨਾਂ ਦੇ ਨਾਲ ਗੱਲਬਾਤ ਹੋਈ ਸੀ। ਇਸ ਤੋਂ ਬਾਅਦ ਉਹਨਾਂ ਦੇ ਨਾਲ ਜਦੋਂ ਇਹ ਘਰੇ ਗਏ ਤਾਂ ਘਰੋਂ ਇਸ ਨੌਜਵਾਨ ਨੂੰ ਪੁਲਿਸ ਦੇ ਵੱਲੋਂ ਲਿਆਂਦਾ ਗਿਆ ਤੇ ਰਸਤੇ ਦੇ ਵਿੱਚ ਜਿਹੜੀ ਨੌਜਵਾਨ ਦੇ ਵੱਲੋਂ ਐਲੀਗੇਸ਼ਨ ਲਗਾਏ ਜਾ ਰਹੇ ਕਿ ਕੁੱਟਮਾਰ ਵੀ ਕੀਤੀ ਗਈ, ਨਾਲ ਫੈਕਟਰੀ ਮਾਲਕ ਵੀ ਸੀਗਾ। ਤੇ ਇਹ ਜਿਹੜੇ ਤੁਸੀਂ ਦੇਖ ਸਕਦੇ ਹੋ ਯੂਨੀਫਾਰਮ ਦੇ ਵਿੱਚ, ਇਹਨਾਂ ਦੇ ਉੱਤੇ ਜਿਹੜੇ ਐਲੀਗੇਸ਼ਨ ਹੈ ਲਗਾਏ ਜਾ ਰਹੇ ਨੇ, ਪਰ ਪੁਲਿਸ ਦੇ ਨਾਲ ਵੀ ਗੱਲਬਾਤ ਕਰਨ ਦੀ ਜ਼ਰੂਰ ਕੋਸ਼ਿਸ਼ ਕਰਾਂਗੇ, ਉਹਨਾਂ ਦਾ ਇਹਦੇ ਬਾਰੇ ਕੀ ਕਹਿਣਾ ਹੈ। ਪਰ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਲੁਧਿਆਣਾ ਦੇ ਸਿਵਲ ਹਸਪਤਾਲ ਦੀਆਂ। ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਜਾ ਰਿਹਾ ਹੈ, ਇਨਸਾਫ ਦੀ ਗੁਹਾਰ ਨੌਜਵਾਨ ਦੇ ਵੱਲੋਂ ਲਗਾਈ ਜਾ ਰਹੀ ਹੈ। ਪਰ ਤਸਵੀਰਾਂ ਦੇਖ ਸਕਦੇ ਹੋ ਤੁਸੀਂ, ਗੱਡੀ ਦੇ ਵਿੱਚ ਬੈਠਣ ਤੋਂ ਸਾਫ਼ ਤੌਰ ਤੇ ਨੌਜਵਾਨ ਦੇ ਵੱਲੋਂ ਇਨਕਾਰ ਹੈ ਉਹ ਕੀਤਾ ਜਾ ਰਿਹਾ ਹੈ। ਇਹ ਗੈਂਸਪੁਰੇ ਦੀ ਜਿਹੜੀ ਪੁਲਿਸ ਹੈ ਉਹ ਦੱਸੀ ਜਾ ਰਹੀ ਹੈ। ਇਹਨਾਂ ਦਾ ਕਹਿਣਾ ਕਿ ਗੈਂਸਪੁਰ ਚੌਂਕੀ ਦੇ ਵਿੱਚ ਅਸੀਂ ਆਏ ਹਾਂ। ਸੇ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਕਾਫੀ ਜਿਹੜਾ ਹੰਗਾਮਾ ਲੁਧਿਆਣਾ ਦੇ ਸਿਵਲ ਹਸਪਤਾਲ ਦੇ ਵਿੱਚ ਦੇਖਿਆ ਜਾ ਰਿਹਾ ਹੈ।
ਪਰ ਇਹ ਨੌਜਵਾਨ ਗੱਡੀ ਦੇ ਵਿੱਚ ਬੈਠਣ ਤੋਂ ਸਾਫ਼ ਤੌਰ ਤੇ ਇਨਕਾਰ ਹੈ ਉਹ ਜਿਹੜਾ ਕਰ ਰਿਹਾ ਹੈ ਤੇ ਕਾਫੀ ਜਿਹੜੀ ਧੱਕਾ ਮੁੱਕੀ ਹੈ ਉਹ ਵੀ ਹੋ ਰਹੀ ਹੈ। ਤੁਸੀਂ ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਇਸ ਨੌਜਵਾਨ ਨੂੰ ਸਿਵਲ ਹਸਪਤਾਲ ਦੇ ਵਿੱਚ ਮੈਡੀਕਲ ਕਰਵਾਉਣ ਦੇ ਲਈ ਲਿਆਂਦਾ ਸੀ। ਸਰ, ਕੀ ਮਾਮਲਾ ਕੀ ਮੈਟਰ ਦੱਸ ਦਿਓ ਸਰ ਥੋੜਾ ਜਿਹਾ।
ਆ ਰਹੇ ਨੇ ਸਰ, ਮਾਮਲਾ ਦੱਸੋ ਜੀ, ਕੀ ਹੈ ਜੀ ਮੈਟਰ ਦੱਸੋ ਹਾਂਜੀ ਹਾਂਜੀ,
ਸਰ, ਗੱਲ ਤਾਂ ਕਰਨ ਦਿੰਦੇ ਨਹੀਂ ਪਏ ਸਰ।
ਸਰ, ਤੁਸੀਂ ਬੋਲੋ ਜੀ।
ਬੋਲੋ ਬੋਲੋ।
ਸਰ, ਇਹਦੇ 'ਚ ਸਰ ਉਹ ਗਲਤ ਬੋਲੀ ਉਹਦੇ ਪਲੀਜ਼ ਸਰ, ਇਹਦੇ ਖਿਲਾਫ ਇੱਕ ਦਰਖਾਸਤ ਸੀ।
ਨਹੀਂ, ਕੋਈ ਨਹੀਂ, ਤੁਸੀਂ ਬੋਲੋ ਜੀ। ਕੀ ਨਾਮ ਹੈ ਤੁਹਾਡਾ, ਕਿਹੜੀ ਚੌਂਕੀ ਤੋਂ ਜੀ?
ਮੈਂ ਹੌਲਦਾਰ ਦੀਪਕ ਹੈ, ਚੌਂਕੀ ਗਿਆਸਪੁਰਾ ਤੋਂ ਬੁਲਸ਼ੀ ਹੈ ਸਰ।
ਜੀ ਜੀ
ਸਰ, ਇਹਦੇ ਖਿਲਾਫ ਇੱਕ ਦਰਖਾਸਤ ਆਈ ਸੀ ਬਲੇਜਰ ਸਾਹਿਬ ਦੇ ਵੱਲੋਂ।
ਜੀ
ਇਹਨੂੰ ਫੋਨ ਕਰਕੇ ਬੁਲਾਇਆ ਗਿਆ ਸੀ ਕਿ ਚੌਕੀ ਆ ਕੇ ਆਦਾ ਪਿਆਲ ਦੇ, ਬਟ ਇਹਨੇ ਸਰ ਫੋਨ ਤੇ ਕਹਿੰਦਾ ਮੈਂ ਕੱਲ ਨੂੰ ਜਾਂ ਪਰਸੋਂ ਆਊਗਾ।
ਜੀ।
ਮੈਂ ਕਿਹਾ ਠੀਕ ਹੈ ਸਰ। ਅੱਜ ਫਿਰ ਇਹਨੂੰ ਫੋਨ ਕਰਕੇ ਕਿਹਾ ਗਿਆ ਸਰ, ਪਰ ਹਲੇ ਮੈਨੂੰ ਖੁਦ ਨੂੰ ਮੇਰੇ ਆਦੀ ਮਾਂ ਭੈਣ ਦੀ ਗੱਲ ਕੱਢੀ ਹੈ ਸਰ ਫੋਨ ਤੇ। ਫਿਰ ਮੈਂ ਸਰ ਆਈਫੋਨ 'ਚ ਸੌਰੀ ਰਿਕਾਰਡਿੰਗ ਨਹੀਂ ਹੁੰਦੀ।
ਤੁਹਾਡੇ ਕੋਲ ਰਿਕਾਰਡਿੰਗ ਹੈਗੀ ਕੋਈ ਉਸ ਚੀਜ਼ ਦੀ ਜੀ? ਓਕੇ ਜੀ।
ਤੇ ਸਰ, ਇਸ ਨੌਜਵਾਨ ਦਾ ਕਹਿਣਾ ਮੇਰੇ ਪਿਸਟਲ ਵੀ ਤਾਣੀ ਗਈ ਹੈ, ਓਨਰ ਦੇ ਨਾਲ, ਫੈਕਟਰੀ ਦੇ ਓਨਰ ਦੇ ਨਾਲ ਰਲ ਕੇ ਕੁੱਟਮਾਰ ਕੀਤੀ ਗਈ।
ਆਈਓ ਕੌਣ ਨੇ ਜੀ?
ਸਰ, ਸਾਡੀ ਚੌਂਕੀ ਦੇ ਵਿੱਚ ਆਲਰੇਡੀ ਪਿਸਟਲ ਹੈ ਹੀ ਨਹੀਂ ਸਰ।
ਹੂੰ ਹੂੰ
ਓਕੇ, ਆਈਓ ਕੌਣ ਨੇ ਜੀ ਇਸ ਕੇਸ ਦੇ?
ਉਹ ਆਪਣੇ ਹੌਲਦਾਰ ਬੇਅੰਤੀ ਜੀ।
ਤੇ ਉਹ ਨਹੀਂ ਆਏ ਮੌਕੇ ਦੇ ਉੱਤੇ? ਆਈਓ ਕੋਈ ਹੈ ਨਹੀਂ?
ਸਰ, ਉੱਥੇ ਹੀ
ਮੁੰਸ਼ੀ ਹੋ ਕੇ ਸਿਵਲ ਦੇ ਵਿੱਚ ਆ ਰਹੇ ਹੋ ਜੀ ਵਿਦਆਊਟ ਯੂਨੀਫਾਰਮ।
ਸਰ, ਚੌਂਕੀ ਦੇ ਵਿੱਚ ਸਰ ਸਟਾਫ ਘੱਟ ਹੋਣ ਕਰਕੇ ਉਹਨਾਂ ਨੂੰ ਚੌਂਕੀ 'ਚ ਬਿਠਾਇਆ ਗਿਆ। ਆਲਰੇਡੀ ਕੋਈ ਹੋਰ ਕੇਸ ਦੇ ਵਿੱਚ ਵਿਗਲ ਸੀ, ਤਾਂ ਮੈਂ ਖੁਦ ਆਇਆ ਸਰ।
ਤੇ ਨੌਜਵਾਨ ਨੂੰ ਲਿਆਂਦਾ ਗਿਆ, ਕਾਰਨ ਕੀ ਹੈ ਜੀ?
ਸਰ, ਇਹਨੇ ਗਾਲੀ ਗਲੋਚ ਕੀਤੀ ਸੀ, ਉੱਪਰੋਂ ਇਹਨੇ ਸ਼ਰਾਬ ਪੀਤੀ ਹੋਈ ਸੀ।
ਇੱਥੇ ਸੱਟ ਕਿੱਥੋਂ ਲੱਗੀ ਜੀ ਇਹਨੂੰ?
ਇਹਨੂੰ ਘਰੇ ਜਾ ਕੇ ਬੁਲਾਇਆ ਗਿਆ ਕਿ ਚੌਂਕੀ ਆ ਕੇ ਬਿਆਨ ਦੇ ਕੇ, ਬਟ ਉੱਥੇ ਹੀ ਮੁਲਾਜ਼ਮਾਂ ਦੇ ਨਾਲ ਹੱਥਾਪਾਈ ਕੀਤੀ ਸਰ।
ਇਹਦਾ ਨਾਮ ਕੀ, ਰਹਿੰਦਾ ਕਿੱਥੇ ਜੀ ਇਹ?
ਇਹ ਹਰਪ੍ਰੀਤ ਸਿੰਘ ਜੀ ਹੈ ਸਰ, ਇਹ ਸਾਹਨੇਵਾਲ ਦਾ ਰਹਿਣ ਵਾਲਾ ਸਰ।
ਤੇ ਜਿਹੜੇ ਕੁੱਟਮਾਰ ਦੇ ਇਲਜ਼ਾਮ ਲੱਗੇ ਸਹੀ ਨੇ ਉਹ?
ਇਹਦੇ ਨਿਸ਼ਾਨ ਲੱਗੇ, ਉਹ ਨਿਸ਼ਾਨ ਕਿੱਥੋਂ ਆਏ ਕੁੱਟ ਮਾਰ?
ਇਹ ਸਰ ਹੁਣ ਉਹ ਮੈਂ ਗਿਆ ਨਹੀਂ ਸਰ ਨਾਲ, ਮੈਨੂੰ ਇਹਦੇ ਬਾਰੇ ਕੁਝ ਨਹੀਂ ਪਤਾ।
ਤੇ ਸਰ, ਇਹ ਫਿਰ ਜੇ ਕੁੱਟਮਾਰ ਦੇ ਨਿਸ਼ਾਨ ਕਿੱਥੋਂ ਆ ਗਏ ਜੀ ਨੌਜਵਾਨ? ਜੇ ਤੁਸੀਂ ਕਹਿ ਰਹੇ ਘਰੋਂ ਲੈ ਕੇ ਆਏ ਆ, ਤੇ ਕੁੱਟਮਾਰ ਦਾ ਕਾਰਨ?
ਸਰ, ਇਹ ਮੈਡੀਕਲ ਇਹ ਸਰ ਡਾਕਟਰ ਸਾਹਿਬ ਹੀ ਦੱਸ ਸਕਦੇ ਸਰ ਮੈਡੀਕਲ ਮੁਤਾਬਿਕ,
ਤੇ
ਨਹੀਂ, ਫਿਰ ਤੁਸੀਂ ਕਹਿ ਰਹੇ ਹੋ ਵੀ
ਸੌਰੀ।
ਨਹੀਂ, ਤੁਸੀਂ ਲੈ ਕੇ ਤਾਂ ਤੁਸੀਂ ਆਏ ਨਾ, ਕੁੱਟਮਾਰ ਦੇ ਨਿਸ਼ਾਨ ਕਿਵੇਂ ਆ ਗਏ ਜੀ ਨੌਜਵਾਨ ਦੇ?
ਤੁਹਾਡੇ ਨਾਲ ਗਾਲੀ ਗਲੋਚ ਹੋਈ ਆ, ਮੁਲਾਜ਼ਮ ਕੋਈ ਹੋਰ ਹੈ ਨਹੀਂਗਾ,
ਇਹ ਸਰ ਉੱਥੇ ਮੌਕੇ ਤੇ ਜਿਹੜਾ ਹੱਥਾਪਾਈ ਹੋਈ ਮੁਲਾਜ਼ਮ ਨੇ ਉੱਥੇ ਡਿੱਗਿਆ ਸਰ, ਇਹ ਸ਼ਰਾਬ ਦੇ ਨਸ਼ੇ 'ਚ ਹੈ ਸਰ, ਤਾਂ ਉਹਦਾ ਮੈਡੀਕਲ ਕਰਾਇਆ ਗਿਆ ਸਰ ਸ਼ਰਾਬ ਦੇ ਵਿੱਚ।
ਤੇ ਮਤਲਬ ਮੁਲਾਜ਼ਮਾਂ ਦੇ ਹੱਥਾਂ ਪਾਈ ਹੋਈ ਹੈ ਜੀ ਇਹਦੇ
ਇਹ ਹੱਥੋਂ ਬੱਕੀ ਵਾਲਾ ਜਿਹੜੀ ਕੁੱਟਮਾਰ ਆ, ਉਹ ਤਾਂ ਲੱਗਦੀ ਨਹੀਂ।
ਨਹੀਂ ਸਰ, ਇਹ ਡਿੱਗਿਆ ਸਰ ਉੱਥੇ ਹੀ ਨਸ਼ੇ ਦੇ ਵਿੱਚ ਹੈ ਸਰ।
ਹਾਂ, ਅੱਛਾ ਜੀ, ਅੱਛਾ, ਡਿੱਗਣ ਦੇ ਨਾਲ ਪੂਰੇ ਬੋਡੀ ਦੇ ਉੱਤੇ ਜਿਹੜੇ ਨਿਸ਼ਾਨ ਪਏ।
ਜੀ ਸਰ, ਜੀ ਸਰ, ਜੀ ਸਰ।
ਅੱਛਾ ਜੀ।
ਨਹੀਂ, ਤੁਸੀਂ ਕਹਿ ਰਹੇ ਵੀ ਤੁਹਾਡੇ ਨਾਲ ਗਾਲੀ ਗਲੋਚ ਕੀਤੀ, ਤੁਸੀਂ ਲੈਣ ਗਏ, ਫਿਰ ਤੁਸੀਂ ਕਹਿੰਦੇ ਮੈਂ ਮੌਕੇ ਤੇ ਨਹੀਂ ਸੀਗਾ ਜੀ।
ਨਹੀਂ, ਮੈਂ ਨਹੀਂ ਲੈਣ ਗਿਆ ਸਰ, ਮੈਂ ਮੁਲਾਜ਼ਮ ਭੇਜੇ ਸਰ।
ਤੇ ਜਿਹੜੇ ਮੁਲਾਜ਼ਮ ਲੈਣ ਕੌਣ ਕਿੰਨੇ ਕੌਣ ਕੌਣ ਗਿਆ ਸੀ ਮੁਲਾਜ਼ਮ?
ਆਪਣੇ ਮੁਲਾਜ਼ਮ ਬਿੰਟੂ ਸਿੰਘ ਜੀ ਗਏ ਸੀ ਸਰ।
ਤੇ ਉਹ ਕਿੱਥੇ ਨੇ ਜੀ? ਉਹ ਕਿਉਂ ਨਹੀਂ ਆਏ ਮੈਡੀਕਲ ਕਰਵਾਉਣ ਲਈ?
ਉਹ ਨਾਲ ਹੀ ਸਰ ਉਹ।
ਅੱਛਾ, ਸਿੰਘ ਇੱਕੋ ਮੁਲਾਜ਼ਮ ਗਿਆ ਸੀ ਲੈਣ,
ਨਹੀਂ, ਨਾਲ ਸਰ ਉਹਨੇ ਜਿਹੜੇ ਮਦਈ ਸੀ, ਮਦਈ ਨਾਲ ਸੀ, ਮਦਈ ਦੇ ਗੱਡੀ ਦੇ ਨਾਲ ਗਏ ਸੀ ਸਰ ਦੋ ਮੁੰਡੇ।
ਮਤਲਬ ਇੱਕ ਮੁਲਾਜ਼ਮ ਤੇ ਇੱਕ ਮਦਈ ਨਾਲ।
ਅੱਛਾ, ਜਿਹੜਾ ਇਹਨਾਂ ਨੇ ਕਹਿਣਾ ਕਿ ਜਿਹੜਾ ਓਨਰ ਦੇ ਨਾਲ ਰਲ ਕੇ ਤੁਸੀਂ 10,000 ਰੁਪਏ ਲਿਆ, ਉਹ ਨੌਜਵਾਨ ਦੇ ਵੱਲੋਂ ਦੋਸ਼ ਲਾਏ ਜਾ ਰਹੇ ਨੇ ਤੇ ਕੁੱਟਮਾਰ ਵੀ ਕੀਤੀ ਗਈ ਹੈ।
ਨਹੀਂ ਨਹੀਂ ਸਰ, ਐਦਾਂ ਗਲਤ, ਐਦਾਂ ਦੀ ਕੋਈ ਗੱਲਬਾਤ ਨਹੀਂ ਸਰ। ਜੀ ਸਰ।
ਕਿੱਥੇ ਕਿਹੜੇ ਕਿਹੜੀ ਤੇ ਹੁਣ ਕੀ ਕਾਰਵਾਈ ਕੀਤੀ ਜਾਏਗੀ?
ਆਗਾ ਜਾ ਕੇ ਸਰ ਆਈਓ ਜੋ ਕਾਰਵਾਈ ਕਰੇਗਾ, ਬੰਦੀ ਕਾਰਵਾਈ ਕਰੇਗਾ ਸਰ ਮੈਡੀਕਲ।
ਤੇ ਤੁਹਾਨੂੰ ਲੱਗਦਾ ਕਿ ਨੌਜਵਾਨ ਨੇ ਚਲੋ ਗਾਲੀ ਗਲੋਚ ਕਰ ਲਈ ਤੇ ਇਸ ਤਰੀਕੇ ਨਾਲ ਟੌਰਚਰ ਕਰਨਾ ਕਿਤੇ ਨਾ ਕਿਤੇ
ਸਰ, ਇਹ ਮੈਂ ਨਹੀਂ ਕੀਤਾ, ਨਾ ਹੀ ਮੈਨੂੰ ਪਤਾ ਸਰ, ਇਹ ਆਈਓ ਦੱਸ ਸਕਦਾ ਇਹਦੇ ਬਾਰੇ ਸਰ।
ਸੱਟਾਂ ਲੱਗ ਰਹੀਆਂ ਨੇ ਇੰਨਾ ਜ਼ਿਆਦਾ ਦੇ, ਡਰਿੰਕ ਵੀ ਕੀਤੀ ਹੋਈ, ਉਹਨੇ ਡਰਿੰਕ ਕੀਤੀ ਹੋਈ ਉਹਨੂੰ ਘਰੋਂ ਕਿਉਂ ਲੈ ਕੇ ਆਇਆ ਗਿਆ ਜੀ?
ਸਰ, ਇਹਦੇ ਬਾਰੇ ਆਈਓ ਹੀ ਦੱਸ।
ਡਰਿੰਕ ਕੀਤੀ।
ਤੇ ਉੱਤੇ ਜਿਹੜੇ ਐਲੀਗੇਸ਼ਨ ਹੈ ਨੌਜਵਾਨ ਦੇ ਵੱਲੋਂ ਲਾਏ ਗਏ, ਕੀ ਕਹਿਣਾ ਚਾਹੋਗੇ?
ਉਹ ਬਾਜੀ ਡਰਿੰਕ ਕੀਤੀ ਹੈ ਨਾ, ਦੇਖ ਲਓ ਬਾਜੀ।
ਨਹੀਂ, ਉਹਨਾਂ ਦਾ ਇੱਕ ਮਿੰਟ, ਨੌਜਵਾਨ ਦਾ ਕਹਿਣਾ ਕਿ ਕੁੱਟਮਾਰ
ਭਾਜੀ, ਡਰਿੰਕ ਨਹੀਂ ਕੀਤੀ।
ਬਾਜੀ ਡਰਿੰਕ ਕੀਤੀ ਹੈ ਗੱਲ ਮੈਂ ਆਈ, ਕਿਸੇ ਨੇ ਨੂੰ ਹੱਥ ਨਹੀਂ ਲਾਇਆ
ਤੁਸੀਂ ਕੀਤੀ ਹੈ, ਤੁਸੀਂ ਗੱਡੀ 'ਚ ਕੁੱਟਮਾਰ ਕੀਤੀ ਹੈ,
ਨਹੀਂ, ਫਿਰ
ਕਿਸੇ।
ਭਾਜੀ, ਇਹ ਨਸ਼ਾ
ਨਿਸ਼ਾਨ ਕਿੱਥੋਂ ਪਏ?
ਉਹ ਨਿਸ਼ਾਨ ਬਾਜੀ,
ਨਿਸ਼ਾਨ ਕਿੱਥੋਂ ਆ
ਏਦਾਂ ਏਦਾਂ ਥੋੜੀ।
ਨਿਸ਼ਾਨ ਕਿੱਥੋਂ ਪਏ?
ਗਏ ਜੀ ਨੌਜਵਾਨ ਦੇ?
ਹਾਂ, ਕੋਈ ਝੂਠ, ਇਹ ਝੂਠ ਬੋਲਦਾ ਨਹੀਂ ਭਾਜੀ।
ਬਾਜੀ ਦਾਰੂ ਪੀਤੀ ਹੈ ਨਾ, ਦੇਖ ਲਓ ਦਾਰੂ ਪੀਤੀ ਹੈ, ਡਰਿੰਕ ਕੀਤੀ ਹੈ। ਡਾਕਟਰ ਸਾਹਿਬ ਨੂੰ
ਨੌਜਵਾਨ ਦਾ ਕਹਿਣਾ ਕਿ ਕੁੱਟਮਾਰ ਕੀਤੀ ਗਈ ਹੈ।
ਹਾਂ,
ਉਹ ਗਲਤ ਗੱਲ ਹੈ ਕਿ ਬਾਜੀ ਇਹ ਦਾਰੂ ਪੀਤੀ ਹੈ ਨੇ
ਕੋਈ ਗੱਲ ਨਹੀਂ ਭਾਜੀ, ਆਪਣਾ ਮੈਨੂੰ ਇਨਸਾਫ ਦਿਵਾਇਓ ਬਸ।
ਇਹਨੂੰ ਇੱਥੇ ਲਿਆਂਦਾ ਕਿ ਇਸੇ ਕਾਰਨ ਦੇ ਲੈ ਕੇ ਜੀ,
ਹਾਂ,
ਬਾਜੀ।
ਕਾਰਨ ਕੀ ਲਿਆਂਦਾ?
ਦੱਸੋ ਕਿਹੜੇ ਕਰਨ ਨੂੰ ਦੱਸੋ।
ਆਈਓ ਸਾਹਿਬ ਨੂੰ ਪਤਾ ਹੀ ਹੈ।
ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਮੁਲਾਜ਼ਮ ਗਿਆਸਪੁਰਾ ਚੌਂਕੀ ਦੇ ਇੱਥੇ ਲੈ ਕੇ ਆਏ ਸੀਗੇ, ਪਰ ਉਹਨਾਂ ਦੇ ਵੱਲੋਂ ਜਿਹੜੇ ਲੱਗੇ ਇਲਜ਼ਾਮ ਨੇ ਬਿਲਕੁਲ ਸਿਰੇ ਤੋਂ ਜਿਹੜੇ ਆ ਨਕਾਰੇ ਜਾ ਰਹੇ ਨੇ। ਪਰ ਇਸ ਨੌਜਵਾਨ ਦੇ ਵੱਲੋਂ ਕਾਫੀ ਜਿਹੜਾ ਹੰਗਾਮਾ ਕੀਤਾ ਗਿਆ। ਇਸ ਨੌਜਵਾਨ ਦਾ ਕਹਿਣਾ ਕਿ ਮੇਰੀ ਫੈਕਟਰੀ ਦੇ ਜਿਹੜੇ ਮਾਲਕ ਦੇ
ਨਿਸ਼ਾਨ ਕਾਹਦੇ ਆ ਗਏ? ਕੀ ਕਿੰਨਾ ਕੁ ਸਹੀ ਹੈ
ਕਹਿਣਾ ਜਾ ਕੇ ਫੇਰ ਵੀ ਕੁੱਟਣਾ।
ਨਾਲ ਗੱਲਬਾਤ ਹੋਈ ਸੀ ਤੇ ਇਸ ਤੋਂ ਬਾਅਦ ਜਿਹੜਾ ਤੁਸੀਂ ਤਸਵੀਰਾਂ ਦੇਖ ਸਕਦੇ ਹੋ, ਦਰਖਾਸਤ ਦੇ ਉੱਤੇ ਇਸ ਨੌਜਵਾਨ ਨੂੰ ਲਿਆਂਦਾ ਗਿਆ, ਪਰ ਇਸ ਨੌਜਵਾਨ ਦੇ ਵੱਲੋਂ ਦੋਸ਼ ਲਗਾਏ ਗਏ ਨੇ, ਮੇਰੇ ਨਾਲ ਕੁੱਟਮਾਰ ਵੀ ਕੀਤੀ ਗਈ। ਜਿਹੜਾ ਪੁਲਿਸ ਦੇ ਨਾਲ ਗੱਲਬਾਤ ਕਹੀ ਤੇ ਉਹਨਾਂ।